ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਪਾਂ ਔਲਿਆਂ ਦਾ ਮੁਰੱਬਾ, ਤੇ ਔਲਿਆਂ ਦਾ ਮੁਰੱਬਾ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇ ਔਲਿਆਂ ਦਾ ਮੁਰੱਬਾ ਖਾਣਾ ਬਹੁਤ ਵਧੀਆ ਹੁੰਦਾ ਆਪਣੇ ਸਰੀਰ ਵਾਸਤੇ। ਤੇ ਇੱਥੇ ਮੈਂ ਪੰਜ ਸੌ ਗ੍ਰਾਮ ਔਲੇ ਲੈ ਲਏ ਸੀ। ਔਲੇ ਆਪਾਂ ਬਿਲਕੁਲ ਤਾਜ਼ੇ ਔਲੇ ਲਏ ਆ। ਔਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਇਹਨਾਂ ਨੂੰ ਆਪਾਂ ਸਾਫ਼ ਕਰ ਲਿਆ ਸੀ। ਤੇ ਹੁਣ ਆਪਾਂ ਇਹਨਾਂ ਨੂੰ ਔਲਿਆਂ ਨੂੰ ਗਰਮ ਪਾਣੀ ਦੇ ਵਿੱਚ ਉਬਾਲ ਲਵਾਂਗੇ। ਪਾਣੀ ਨੂੰ ਉਬਾਲ ਆ ਗਿਆ, ਹੁਣ ਆਪਾਂ ਇਹਦੇ ਵਿੱਚ ਔਲਿਆਂ ਨੂੰ ਪਾ ਦੇਵਾਂਗੇ। ਤੇ ਠੰਡੇ ਪਾਣੀ 'ਚ ਆਪਾਂ ਔਲੇ ਨਹੀਂ ਪਾਵਾਂਗੇ, ਗਰਮ ਪਾਣੀ ਜਦੋਂ ਉਬਾਲ ਆ ਜਾਏਗਾ ਫਿਰ ਆਪਾਂ ਪਾਵਾਂਗੇ। ਤੇ ਔਲਿਆਂ ਨੂੰ ਆਪਾਂ ਦਸ ਕੁ ਮਿੰਟ ਵਾਸਤੇ ਪਾਣੀ ਦੇ ਵਿੱਚ ਉਬਾਲ ਲਵਾਂਗੇ। ਥੋੜ੍ਹੀ ਦੇਰ ਆਪਾਂ ਦਸ ਮਿੰਟ ਵਾਸਤੇ ਢੱਕ ਦੇਵਾਂਗੇ। ਆਂਵਲਿਆਂ ਨੂੰ ਆਪਾਂ ਦਸ ਕੁ ਮਿੰਟ ਰੱਖਿਆ ਸੀ ਤੇ ਆਪਾਂ ਇੰਡਕਸ਼ਨ ਨੂੰ ਬੰਦ ਕਰ ਦਿੱਤਾ। ਤੇ ਹੁਣ ਆਪਾਂ ਚਾਰ ਪੰਜ ਮਿੰਟ ਵਾਸਤੇ ਆਪਾਂ ਪਾਣੀ ਦੇ ਵਿੱਚ ਹੀ ਇਹਨਾਂ ਨੂੰ ਰੱਖਾਂਗੇ। ਤੇ ਔਲਿਆਂ ਦਾ ਕਲਰ ਚੇਂਜ ਹੋ ਚੁੱਕਾ। ਤੇ ਹੁਣ ਆਪਾਂ ਇੰਡਕਸ਼ਨ ਬੰਦ ਕਰਕੇ ਇਹਨੂੰ ਪਾਣੀ 'ਚ ਇਸ ਤਰ੍ਹਾਂ ਰੱਖਾਂਗੇ ਚਾਰ ਪੰਜ ਮਿੰਟ ਵਾਸਤੇ। ਆਂਵਲਿਆਂ ਨੂੰ ਹੁਣ ਆਪਾਂ ਪਾਣੀ 'ਚੋਂ ਬਾਹਰ ਕੱਢ ਦੇਵਾਂਗੇ। ਤੇ ਇੱਕ ਆਪਾਂ ਛੰਨਣੀ ਰੱਖ ਕੇ ਉਹਦੇ ਉੱਤੇ ਇਸ ਤਰ੍ਹਾਂ ਆਂਵਲਿਆਂ ਨੂੰ ਪਾ ਦੇਵਾਂਗੇ, ਪਾਣੀ ਨੁੱਚੜ ਜਾਏਗਾ। ਆਂਵਲਿਆਂ ਦਾ ਪਾਣੀ ਜਿਹੜਾ ਆਪਾਂ ਇਹਨੂੰ ਵੇਸਟ ਨਹੀਂ ਕਰਾਂਗੇ। ਆਂਵਲਿਆਂ ਦਾ ਪਾਣੀ ਨੂੰ ਆਪਾਂ ਜੇ ਸਿਰ ਨੂੰ ਆਪਾਂ ਮਹਿੰਦੀ ਲਾਉਂਦੇ ਆ, ਆਪਾਂ ਮਹਿੰਦੀ ਦੇ ਵਿੱਚ ਇਹਨੂੰ ਪਾ ਕੇ ਆਪਾਂ ਮਹਿੰਦੀ ਘੋਲ ਸਕਦੇ। ਜੇ ਮਹਿੰਦੀ ਵੀ ਨਹੀਂ ਘੋਲਣੀ ਆਪਾਂ ਆਪਾਂ ਸਿਰ ਇਹਦੇ ਨਾਲ ਧੋ ਸਕਦੇ ਹਾਂ। ਇਹਦੇ ਨਾਲ ਵਾਲ ਬਹੁਤ ਵਧੀਆ ਹੋ ਜਾਂਦੇ ਆਂਵਲਿਆਂ ਦਾ ਪਾਣੀ। ਇਹ ਬਹੁਤ ਆਪਣੇ ਵਾਸਤੇ ਵਧੀਆ ਹੁੰਦਾ ਆਂਵਲਿਆਂ ਦਾ ਪਾਣੀ। ਤੇ ਹੁਣ ਆਪਾਂ ਆਂਵਲਿਆਂ ਨੂੰ ਚੰਗੀ ਤਰ੍ਹਾਂ ਪੂੰਝ ਲਵਾਂਗੇ। ਹੁਣ ਆਪਾਂ ਥਾਲੀ ਦੇ ਵਿੱਚ ਇੱਕ ਆਪਾਂ ਪੋਣੇ ਨੂੰ ਵਿਛਾ ਦੇਵਾਂਗੇ ਤੇ ਉਹਦੇ ਉੱਤੇ ਆਪਾਂ ਆਂਵਲਿਆਂ ਨੂੰ ਪਾ ਦੇਵਾਂਗੇ। ਤੇ ਔਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ, ਇਹਦਾ ਪਾਣੀ ਨਹੀਂ ਰਹਿਣਾ ਚਾਹੀਦਾ। ਜੇ ਆਪਣੇ ਕੋਲ ਧੁੱਪ ਹੋਵੇ, ਆਪਾਂ ਧੁੱਪ ਵਿੱਚ ਵੀ ਇਹਨੂੰ ਆਂਵਲਿਆਂ ਨੂੰ ਰੱਖ ਕੇ ਇਹਨਾਂ ਨੂੰ ਪਾਣੀ ਇਹਦਾ ਉੱਪਰ ਸੁਕਾ ਸਕਦੇ ਹਾਂ। ਤੇ ਆਂਵਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦੇਵਾਂਗੇ। ਆਂਵਲਿਆਂ ਨੂੰ ਆਪਾਂ ਫੋਕ ਦੇ ਨਾਲ ਆਪਾਂ ਇਹਦੇ ਵਿੱਚ ਆਪਾਂ ਸ਼ੇਕ ਕਰ ਦੇਵਾਂਗੇ। ਜੇ ਆਪਾਂ ਆਹ ਉਬਾਲ ਕੇ ਆਪਾਂ ਸ਼ੇਕ ਕੀਤੇ, ਉਬਾਲ ਕੇ ਆਸਾਨੀ ਨਾਲ ਹੋ ਜਾਂਦੇ। ਜੇ ਆਪਾਂ ਪਹਿਲੋਂ ਕਰੋ ਥੋੜਾ ਹਾਰਡ ਹੁੰਦੇ ਔਲੇ, ਥੋੜਾ ਮੁਸ਼ਕਲ ਹੋ ਜਾਂਦਾ। ਇਸ ਤਰ੍ਹਾਂ ਆਪਾਂ ਉਬਾਲ ਕੇ ਇਹਦੇ ਵਿੱਚ ਸ਼ੇਕ ਕਰ ਦਿੱਤੇ ਸੀ। ਤੇ ਸਾਰੇ ਔਲਿਆਂ ਨੂੰ ਆਪਾਂ ਇਸੇ ਤਰ੍ਹਾਂ ਫੋਕ ਦੇ ਨਾਲ ਇਹਦੇ ਅੰਦਰ ਸ਼ੇਕ ਕਰ ਦੇਵਾਂਗੇ ਤੇ ਇਹਦੇ ਵਿੱਚ ਫਿਰ ਜੂਸ ਭਰਿਆ ਜਾਂਦਾ, ਬਹੁਤ ਰਸੀਲੇ ਹੋ ਜਾਂਦੇ ਆ।
ਇਸ ਤਰ੍ਹਾਂ ਸਾਰੇ ਆਂਵਲਿਆਂ ਨੂੰ ਆਪਾਂ ਇਹਦੇ ਅੰਦਰ ਸ਼ੇਕ ਕਰ ਦੇਵਾਂਗੇ। ਆਂਵਲਿਆਂ 'ਚ ਆਪਾਂ ਸਾਰਿਆਂ 'ਚ ਫੋਕ ਦੇ ਨਾਲ ਸ਼ੇਕ ਕਰ ਲਏ ਸੀ ਤੇ ਸਾਰੇ ਨੂੰ ਆਪਾਂ ਇਸ ਤਰ੍ਹਾਂ ਦਾ ਇਹਨਾਂ ਦਾ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਸ਼ੇਕ ਕਰ ਲਏ। ਤੇ ਹੁਣ ਆਪਾਂ ਗੈਸ ਤੇ ਕੜਾਈ ਰੱਖ ਦੇਵਾਂਗੇ। ਗੈਸ ਤੇ ਕੜਾਈ ਰੱਖ ਲਈ ਸੀ ਤੇ ਆਪਾਂ ਹੁਣ ਔਲਿਆਂ ਦੇ ਵਿੱਚ ਜਿੰਨੇ ਆਪਾਂ ਔਲੇ ਲਏ ਸੀ ਓਨੀ ਆਪਾਂ ਖੰਡ ਲਵਾਂਗੇ। ਔਲੇ ਪੰਜ ਸੌ ਗ੍ਰਾਮ ਲਏ ਸੀ, ਪੰਜ ਸੌ ਗ੍ਰਾਮ ਮੈਂ ਖੰਡ ਪਾਵਾਂਗੀ ਇਹਦੇ ਵਿੱਚ। ਖੰਡ ਆਪਣੇ ਕੋਲ ਵੱਧ ਹੋ ਸਕਦੀ, ਘੱਟ ਨਹੀਂ ਹੋਣੀ ਚਾਹੀਦੀ ਖੰਡ। ਤੇ ਇੱਥੇ ਗੈਸ ਦਾ ਲੋ ਮੈਂ ਵੀ ਬੰਦ ਹੀ ਰੱਖਿਆ ਸੀ। ਹੁਣ ਆਪਾਂ ਔਲਿਆਂ ਨੂੰ ਪਾ ਦੇਵਾਂਗੇ। ਗੈਸ ਨੂੰ ਆਪਾਂ ਹੁਣ ਚਲਾ ਦੇਵਾਂਗੇ। ਹੌਲੀ ਹੌਲੀ ਆਪਾਂ ਇਹਨਾਂ ਨੂੰ ਖੰਡ ਦੇ ਵਿੱਚ ਮਿਕਸ ਕਰ ਦੇਵਾਂਗੇ ਔਲਿਆਂ ਨੂੰ। ਗੈਸ ਦਾ ਫਲੇਮ ਆਪਾਂ ਲੋ ਹੀ ਰੱਖਾਂਗੇ। ਖੰਡ ਪਾ ਕੇ ਆਪਾਂ ਦੋ ਘੰਟੇ ਜਾਂ ਆਪਾਂ ਇੱਕ ਘੰਟਾ ਇਸੇ ਤਰ੍ਹਾਂ ਹੀ ਰੱਖ ਛੱਡਦੇ ਹਾਂ। ਖੰਡ ਆਪਣੀ ਪਿਘਲ ਜੇ ਤੇ ਫੇਰ ਆਪਾਂ ਗੈਸ ਦੇ ਉੱਤੇ, ਜੇ ਤੁਹਾਡੇ ਕੋਲ ਟਾਈਮ ਹੋਵੇ ਤੇ ਫੇਰ ਫੇਰ ਆਪਾਂ ਗੈਸ ਦੇ ਉੱਤੇ ਰੱਖ ਦੇਵਾਂਗੇ। ਤੇ ਪਰ ਮੈਂ ਮੇਰੇ ਕੋਲ ਟਾਈਮ ਨਹੀਂ ਸੀ ਜ਼ਿਆਦਾ, ਮੈਂ ਇਸ ਖੰਡ ਪਾ ਕੇ ਗੈਸ ਦੇ ਉੱਪਰ ਰੱਖ ਦਿੱਤਾ ਸੀ। ਤੇ ਖੰਡ ਪਾ ਕੇ ਆਪਾਂ ਲਗਾਤਾਰ ਹੀ ਇਹਨੂੰ ਹਿਲਾਵਾਂਗੇ, ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਛੱਡਾਂਗੇ, ਨਹੀਂ ਤੇ ਖੰਡ ਸਾਡੀ ਥੱਲੇ ਲੱਗ ਜੇਗੀ। ਚੀਨੀ ਸਾਡੀ ਮੈਲਟ ਹੋਣ ਡੈ ਪਈ, ਆਪਾਂ ਔਲਿਆਂ ਨੂੰ ਲਗਾਤਾਰ ਹੀ ਹਿਲਾਵਾਂਗੇ। ਲੋ ਫਲੇਮ ਤੇ ਹੀ ਇਹਨਾਂ ਨੂੰ ਆਪਾਂ ਪਕਾਵਾਂਗੇ, ਗੈਸ ਹਾਈ ਤੇ ਨਹੀਂ ਆਪਾਂ ਕਰਾਂਗੇ ਹੁਣ ਇਹਨਾਂ ਨੂੰ। ਥੋੜੀ ਦੇਰ ਵਾਸਤੇ, ਪੰਜ ਕੁ ਮਿੰਟ ਵਾਸਤੇ ਆਪਾਂ, ਦੋ ਤਿੰਨ ਮਿੰਟ ਵਾਸਤੇ ਆਪਾਂ ਢੱਕ ਦੇਵਾਂਗੇ। ਆਂਵਲਿਆਂ ਨੂੰ ਚੈੱਕ ਕਰ ਲਵਾਂਗੇ ਤੇ ਕਾਫੀ ਜ਼ਿਆਦਾ ਖੰਡ ਇਹਦੇ ਵਿੱਚ ਮੈਲਟ ਹੋ ਗਈ ਸੀ। ਤੇ ਪਾਣੀ ਆਪਾਂ ਬਿਲਕੁਲ ਨਹੀਂ ਸੀ ਪਹਿਲੇ ਪਾਇਆ, ਤੇ ਦੋ ਕੁ ਚਮਚੇ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਬਿਲਕੁਲ ਨਹੀਂ ਖਰਾਬ ਹੋਏਗਾ, ਜ਼ਿਆਦਾ ਨਹੀਂ ਪਾਣੀ ਪਾਉਣਾ, ਸਿਰਫ ਦੋ ਕੁ ਚਮਚੇ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਜਿਉਂ-ਜਿਉਂ ਇਹ ਪੱਕਦੇ ਜਾਣਗੇ, ਇਹਨਾਂ ਦਾ ਕਲਰ ਆਪਣੇ ਆਪ ਚੇਂਜ ਹੁੰਦਾ ਜਾਣਾ। ਆਂਵਲਿਆਂ ਦਾ ਦੁੱਗਣਾ ਟੇਸਟ ਕਰਨ ਲਈ ਮੈਂ ਇੱਥੇ ਚਾਰ ਲਾਚੀਆਂ ਲਈਆਂ ਸੀ। ਲਾਚੀਆਂ ਦਾ ਆਪਾਂ ਮੂੰਹ ਖੋਲਤਾ ਸੀ ਤੇ ਲਾਚੀਆਂ ਨੂੰ ਪਾ ਦੇਵਾਂਗੇ। ਲਾਚੀਆਂ ਪਾ ਕੇ ਬਹੁਤ ਜ਼ਿਆਦਾ ਇਹਦੇ ਵਿੱਚ ਟੇਸਟ ਆ ਜਾਏ। ਤੇ ਆਂਵਲੇ ਦਾ ਕਲਰ ਹੌਲੀ ਹੌਲੀ ਚੇਂਜ ਹੁੰਦਾ ਜਾਣ ਡਿਆ। ਆਂਵਲਿਆਂ ਨੂੰ ਆਪਾਂ ਚੈੱਕ ਕਰ ਲਵਾਂਗੇ। ਆਂਵਲਿਆਂ ਦਾ ਆਂਵਲਿਆਂ ਦਾ ਕਵਲ ਕਲਰ ਚੇਂਜ ਹੋ ਗਿਆ, ਦੇਖੋ ਕਾਫੀ ਅੱਗੇ ਨਾਲੋਂ। ਤੇ ਲੋ ਫਲੇਮ ਤੇ ਹੀ ਆਪਾਂ ਹੌਲੀ ਹੌਲੀ ਇਹਨੂੰ ਪਕਾਵਾਂਗੇ।
ਤਿਉਂ ਤਿਉਂ ਇਹ ਪੱਕਦੇ ਰਹੇ, ਆਪਣੇ ਆਪ ਇਹਦਾ ਕਲਰ ਚੇਂਜ ਹੁੰਦਾ ਜਾਣਾ। ਤੇ ਬਹੁਤ ਵਧੀਆ ਇਹਨਾਂ ਦਾ ਕਲਰ ਹੌਲੀ ਹੌਲੀ ਕਲਰ ਚੇਂਜ ਹੋਣ ਡਿਆ। ਵੇਖੋ ਕਿੰਨਾ ਵਧੀਆ ਆਂਵਲੇ ਬਣ ਡੇ ਆ। ਆਂਵਲੇ ਦਾ ਮੁਰੱਬਾ ਬਣ ਕੇ ਤਿਆਰ ਆ ਤੇ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਮੁਰੱਬਾ ਬਣ ਗਿਆ ਆ ਤੇ ਕਲਰ ਵੀ ਬਹੁਤ ਵਧੀਆ ਮੁਰੱਬੇ ਦਾ ਆ ਗਿਆ ਆ। ਤੇ ਹੁਣ ਆਪਾਂ ਇਹਨੂੰ ਜੀ ਸਰਵ ਕਰ ਲਵਾਂਗੇ। ਕਿੰਨਾ ਰਸੀਲਾ ਮੁਰੱਬਾ ਬਣਿਆ ਆ, ਚਾਸਨੀ ਨਾਲ ਐ ਭਰਿਆ ਪਿਆ। ਮੁਰੱਬੇ ਨੂੰ ਸਟੋਰ ਕਰਨ ਵਾਸਤੇ ਆਪਾਂ ਇੱਕ ਬੋਲ ਦੇ ਵਿੱਚ ਪਾ ਦੇਵਾਂਗੇ। ਮੁਰੱਬੇ 'ਚ ਚਾਣੀ ਹੋਵੇ, ਮੁਰੱਬਾ ਸਾਲੋਂ ਸਾਲ ਮੁਰੱਬਾ ਨਿਕਲਦਾ ਹੈ, ਮੁਰੱਬਾ ਖਰਾਬ ਨਹੀਂ ਹੁੰਦਾ ਵੀ। ਤੇ ਬਹੁਤ ਵਧੀਆ ਮੁਰੱਬਾ ਸਾਡਾ ਬਣ ਕੇ ਤਿਆਰ ਹੋਇਆ। ਤੇ ਤੁਹਾਨੂੰ ਮੁਰੱਬਾ ਆਪਾਂ ਵੇਖੋ ਕਿੰਨਾ ਰਸੀਲਾ ਮੁਰੱਬਾ ਬਣਿਆ, ਦੇਖ ਸਕਦੇ ਤੁਸੀਂ। ਮੁਰੱਬੇ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਮੁਰੱਬੇ ਦੀ Recipe ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।